ਸ਼ੁਕਰਾਣੂ ਘਟ ਜਾਂਦੇ ਆ, ਵੀਰਯ ਸੁੱਕ ਜਾਂਦਾ ਜਾਂ ਕਹਿ ਲਓ ਕਿ ਬਲੱਡ ਦੀ ਕੁਆਲਿਟੀ ਬੈਡ ਹੋ ਜਾਂਦੀ ਆ, ਉਹ ਚੀਜ਼ ਦੇ ਵਿੱਚ ਇਹ ਕੰਮ ਕਰਦਾ। ਇਹਨੂੰ ਕਿਹਾ ਗਿਆ ਗੱਭਰੂ ਪਾਊਡਰ। ਇੱਕ ਜਸਟ ਪ੍ਰੋਟੀਨ ਦੀ ਤਰ੍ਹਾਂ ਕੰਮ ਕਰਦਾ ਬਾਡੀ ਦੇ ਵਿੱਚ, ਕਾਰਬੋਹਾਈਡਰੇਟ ਦੀ ਜਗ੍ਹਾ ਕੰਮ। ਕਿਉਂ ਅੱਜ ਕੱਲ੍ਹ ਵੀਹ ਸਾਲ ਦੀ ਉਮਰ ਤੋਂ ਲੈ ਕੇ ਹੀ ਪੰਜਾਹ, ਸੱਠ, ਸੌ ਸਾਲ ਦੀ ਉਮਰ ਤੱਕ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਹੈ। ਇੱਕ ਜ਼ਮਾਨਾ ਸੀ ਜਦੋਂ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤੀ ਲੋੜ ਨਹੀਂ ਸੀ। ਇਹ ਰਾਜੇ ਮਹਾਰਾਜੇ ਲੋਕਾਂ ਦੀ ਚੋਇਸ ਹੁੰਦੀ ਸੀ, ਅਸੀਂ ਲੋਕ ਨਹੀਂ ਵੀ ਧਿਆਨ ਦਿੰਦੇ ਸੀ ਕਿਉਂਕਿ ਖੁਰਾਕਾਂ ਬਹੁਤ ਅੱਛੀਆਂ ਹੁੰਦੀਆਂ ਸੀ। ਇਹਦੇ ਵਿੱਚ ਦੇਖੋ, ਤੁਹਾਨੂੰ ਜੇ ਦਿਖਾਵਾਂਗਾ ਤਾਂ ਇਹਦੇ ਵਿੱਚ ਨਾ ਗੋਲਡ ਪ੍ਰੋਪਰ ਇਹਨੂੰ ਲੱਗਾ ਹੋਇਆ, ਤਾਂ ਇਹ ਪਿਓਰ ਚੀਜ਼ ਆ। ਔਰ ਇਹ ਇਹ ਜਦੋਂ ਪੇਸ਼ੈਂਟ ਖਾਂਦੇ ਆ ਨਾ, ਉਹ ਇਹ ਕਹਿੰਦੇ ਆ ਵੀ ਗੋਇਲ ਸਾਹਿਬ, ਜਿਹੜਾ ਸਟੈਮਿਨਾ ਸਟੂਮਨਾ ਖਰਾਬ ਹੋ ਰੱਖਿਆ ਸੀ ਨਾ, ਉਹ ਸਾਰਾ ਠੀਕ ਹੋ ਗਿਆ। ਸਾਡੇ ਉਹਨਾਂ ਭਰਾਵਾਂ ਲਈ ਜਿਹੜੇ ਥੱਕੇ ਰਹਿੰਦੇ ਆ, ਥਕਾਵਟ ਰਹਿੰਦੀ ਆ, ਸ਼ੂਗਰ ਦੀ ਬਿਮਾਰੀ ਕਰਕੇ ਕਮਜ਼ੋਰੀ ਆਉਂਦੀ ਆ ਜਾਂ ਹੋਰ ਕਈ ਕਾਰਨਾਂ ਕਰਕੇ ਵੀ ਵੀਕਨੈਸ ਆਉਂਦੀ ਆ, ਜਾਂ ਜਦੋਂ ਪੰਜਾਹ ਸਾਲ ਦੀ ਉਮਰ ਹੋ ਜਾਂਦੀ ਹੈ, ਚਾਲੀ ਸਾਲ ਦੀ ਉਮਰ ਹੋ ਜਾਂਦੀ ਹੈ, ਉਸ ਤੋਂ ਬਾਅਦ ਬਾਡੀ ਦੇ ਵਿੱਚ ਹਲਕੀ ਹਲਕੀ ਵੀਕਨੈਸ ਆਉਂਦੀ ਹੈ, ਉਹਦੇ ਵਾਸਤੇ ਜਿਹੜਾ ਗੱਭਰੂ ਪਾਊਡਰ ਹੈ, ਇਹਨੂੰ ਇੱਕ ਚਮਚਾ ਰੋਜ਼ ਸਵੇਰੇ ਸ਼ਾਮ ਖਾਣ ਦੇ ਨਾਲ ਬਾਡੀ ਦੇ ਵਿੱਚ ਬੀਰਜ ਔਰ ਬਲੱਡ ਦੀ ਕੁਆਲਿਟੀ ਬਹੁਤ ਵਧੀਆ ਹੋ ਜਾਂਦੀ ਹੈ।
ਅਸੀਂ ਆਪਣੀ ਇਹਨਾਂ ਵੀਡੀਓਜ਼ ਦੇ ਵਿੱਚ ਅਕਸਰ ਫੀਮੇਲਸ, ਮਹਿਲਾਵਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਉੱਪਰ ਗੱਲ ਕਰਦੇ ਹਾਂ, ਚਾਹੇ ਕਿ ਉਹ ਪ੍ਰੋਬਲਮ ਲਿਕੋਰੀਆ ਦੀ ਸੀ, ਚਾਹੇ ਕਿ ਪ੍ਰੋਬਲਮ ਪੀਸੀਓਡੀ ਦੀ ਸੀ। ਉਸ ਦੇ ਉੱਪਰ ਆਪਾਂ ਗੱਲ ਕੀਤੀ ਕਿ ਕਿਵੇਂ ਫੀਮੇਲਸ ਇਸ ਉੱਪਰ ਧਿਆਨ ਨਹੀਂ ਦਿੰਦੀਆਂ, ਤੇ ਨਾਲ ਦੀ ਨਾਲ ਗੱਲ ਕਰਨਾ ਬਹੁਤ ਜ਼ਰੂਰੀ ਹੈ ਮੇਲਸ ਦੀ ਪ੍ਰੋਬਲਮ ਦੇ ਉੱਪਰ ਵੀ, ਕਿਉਂਕਿ ਪਹਿਲਾਂ ਮੈਂ ਕਾਫੀ ਇਨਫਰਟੀਲਿਟੀ ਸਪੈਸ਼ਲਿਸਟ ਡਾਕਟਰਸ ਦੀ ਇੰਟਰਵਿਊਜ਼ ਵੀ ਕੀਤੀਆਂ ਸੀ, ਜਿਸ ਤੋਂ ਪਤਾ ਚੱਲਿਆ ਸੀ ਕਿ ਜੇਕਰ ਇੱਕ ਮੈਰਿਡ ਕਪਲ ਆਪਣਾ ਬੱਚਾ ਚਾਹੁੰਦਾ ਹੈ ਲੇਕਿਨ ਆਪਣੇ ਬੱਚੇ ਦੀ ਪ੍ਰਾਪਤੀ ਨਹੀਂ ਹੋ ਪਾ ਰਹੀ ਹੈ, ਉਹ ਜਿਹੜਾ ਜੋੜਾ ਹੈ ਨਿਸੰਤਾਨ ਜੋੜਾ ਹੈ, ਬੇਔਲਾਦ ਜੋੜਾ ਹੈ, ਦਿੱਕਤ ਅਸੀਂ ਅਕਸਰ ਸੋਚ ਲੈਂਦੇ ਹਾਂ ਕਿ ਸ਼ਾਇਦ ਫੀਮੇਲ ਵਿੱਚ ਹੀ ਹੈ, ਪਰ ਕਿਤੇ ਨਾ ਕਿਤੇ ਮੇਲਸ ਦੇ ਸ਼ੁਕਰਾਣੂ ਸਹੀ ਢੰਗ ਨਾਲ ਨਹੀਂ ਬਣ ਰਹੇ ਹੁੰਦੇ ਜਾਂ ਨਿਲ ਹੋ ਚੁੱਕੇ ਹੁੰਦੇ ਨੇ ਜਾਂ ਉਸ ਲੈਵਲ ਦੇ ਨਹੀਂ ਹੁੰਦੇ ਕਿ ਜਿਸ ਦੇ ਨਾਲ ਕਨਸੀਵ ਹੋ ਸਕੇ। ਸੋ ਕਈ ਤਰ੍ਹਾਂ ਦੀ ਦਿੱਕਤ ਹੁੰਦੀਆਂ ਨੇ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਆਯੁਰਵੈਦ ਵਿੱਚ ਇੱਕ ਅਜਿਹਾ ਨੁਸਖਾ ਵੀ ਹੈ ਜੋ ਕਿ ਵੈਦਵਾਨ ਆਯੁਰਵੈਦ ਵੱਲੋਂ ਬਣਾਇਆ ਗਿਆ ਹੈ, ਜੋ ਮੇਲਸ ਦੀਆਂ ਇਸ ਤਰ੍ਹਾਂ ਦੀ ਕਈ ਪ੍ਰੋਬਲਮਸ ਉੱਪਰ ਕੰਮ ਕਰਦਾ ਹੈ। ਤੁਹਾਡੇ ਸ਼ੁਕਰਾਣੂ ਅੱਛੇ ਹੋ ਸਕਦੇ ਨੇ, ਜਿਸ ਦੇ ਨਾਲ ਤੁਹਾਨੂੰ ਇੱਕ ਤਾਂ ਤੁਸੀਂ ਸਟਰੋਂਗ ਫੀਲ ਕਰਦੇ ਹੋ, ਦੂਸਰਾ ਜੋ ਹੈ ਤੁਹਾਡੀ ਮੈਰਿਡ ਲਾਈਫ ਵਧੀਆ ਰਹਿੰਦੀ ਹੈ, ਔਰ ਅਗਰ ਤੁਸੀਂ ਫੈਮਿਲੀ ਪਲੈਨਿੰਗ ਬਾਰੇ ਵੀ ਸੋਚ ਰਹੇ ਹੋ ਤਾਂ ਅੱਗੇ ਚੱਲ ਕੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਇਸ ਖਾਸ health awareness programme Health Advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ। ਸਵਾਗਤ ਹੈ ਸਰ ਤੁਹਾਡਾ, ਸਵਾਗਤ ਹੈ ਸਾਡੇ ਸਾਰੇ ਦਰਸ਼ਕਾਂ ਦਾ, ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਉਮੀਦ ਹੈ ਸਾਰੇ ਬਹੁਤ ਵਧੀਆ ਤੰਦਰੁਸਤ ਹੋਵੋਗੇ ਜੀ। ਪਰਮਾਤਮਾ ਕਰੇ ਸਦਾ ਚੜ੍ਹਦੀ ਕਲਾ ਚ ਰਹੋ, ਤੁਹਾਡੇ ਬੱਚੇ, ਤੁਹਾਡੀ ਫੈਮਿਲੀ ਸਦਾ ਤੰਦਰੁਸਤ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਅੱਜ ਗੱਲ ਕਰਨੀ ਆ ਆਪਾਂ ਨੇ, ਬਹੁਤ ਸਾਰਾ ਗੁੱਡ ਵਿਸ਼ਾ ਹੈਗਾ, ਜਿਵੇਂ ਸ਼ਿਲਾਜੀਤ ਹੈਗੀ ਆ ਜਾਂ ਗੱਭਰੂ ਪਾਊਡਰ ਹੈਗਾ ਜਾਂ ਐਕਸ ਪਲੱਸ ਗੋਲਡ ਕੈਪਸੂਲ ਹੈਗਾ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਮੇਲ ਨੇ, ਭਰਾ ਨੇ ਸਾਡੇ, ਉਹਨਾਂ ਨੂੰ ਬਹੁਤ ਲੋੜ ਹੈ, ਕਿਉਂ ਅੱਜ ਕੱਲ੍ਹ ਵੀਹ ਸਾਲ ਦੀ ਉਮਰ ਤੋਂ ਲੈ ਕੇ ਹੀ ਪੰਜਾਹ, ਸੱਠ, ਸੌ ਸਾਲ ਦੀ ਉਮਰ ਤੱਕ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਹੈ। ਇੱਕ ਜ਼ਮਾਨਾ ਸੀ ਜਦੋਂ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤੀ ਲੋੜ ਨਹੀਂ ਸੀ। ਇਹ ਰਾਜੇ ਮਹਾਰਾਜੇ ਲੋਕਾਂ ਦੀ ਚੋਇਸ ਹੁੰਦੀ ਸੀ, ਅਸੀਂ ਲੋਕ ਨਹੀਂ ਵੀ ਧਿਆਨ ਦਿੰਦੇ ਸੀ ਕਿਉਂਕਿ ਖੁਰਾਕਾਂ ਬਹੁਤ ਅੱਛੀਆਂ ਹੁੰਦੀਆਂ ਸੀ। ਹੁਣ ਕੀ ਆ ਕਿ ਹੁਣ ਜਿਹੜਾ ਗੱਭਰੂ ਪਾਊਡਰ ਅਸੀਂ ਬਣਾਇਆ, ਇੱਕ ਜਸਟ ਪ੍ਰੋਟੀਨ ਦੀ ਤਰ੍ਹਾਂ ਕੰਮ ਕਰਦਾ ਬਾਡੀ ਦੇ ਵਿੱਚ, ਕਾਰਬੋਹਾਈਡਰੇਟ ਦੀ ਜਗ੍ਹਾ ਕੰਮ। ਇਹ ਮਤਲਬ ਕਿ ਨਾ ਬਾਡੀ ਨੂੰ ਇੱਕ ਤਾਕਤ, ਜਿਵੇਂ ਸਾਡੇ ਸ਼ੁਕਰਾਣੂ ਘੱਟ ਜਾਂਦੇ ਆ, ਵੀਰਯ ਸੁੱਕ ਜਾਂਦਾ ਜਾਂ ਕਹਿ ਲਓ ਕਿ ਬਲੱਡ ਦੀ ਕੁਆਲਿਟੀ ਬੈਡ ਹੋ ਜਾਂਦੀ ਆ, ਉਹ ਚੀਜ਼ ਦੇ ਵਿੱਚ ਇਹ ਕੰਮ ਕਰਦਾ। ਇਹਨੂੰ ਕਿਹਾ ਗਿਆ ਗੱਭਰੂ ਪਾਊਡਰ। ਇਹਦੇ ਵਿੱਚ ਦੇਖੋ, ਤੁਹਾਨੂੰ ਜੇ ਦਿਖਾਵਾਂਗਾ ਤਾਂ ਇਹਦੇ ਵਿੱਚ ਨਾ ਗੋਲਡ ਪ੍ਰੋਪਰ ਇਹਨੂੰ ਲੱਗਾ ਹੋਇਆ, ਤਾਂ ਇਹ ਪਿਓਰ ਚੀਜ਼ ਆ। ਔਰ ਇਹ ਇਹ ਜਦੋਂ ਪੇਸ਼ੈਂਟ ਖਾਂਦੇ ਆ ਨਾ, ਉਹ ਇਹ ਕਹਿੰਦੇ ਆ ਵੀ ਗੋਇਲ ਸਾਹਿਬ, ਜਿਹੜਾ ਸਟੈਮਿਨਾ ਸਟੂਮਨਾ ਖਰਾਬ ਹੋ ਰੱਖਿਆ ਸੀ ਨਾ, ਉਹ ਸਾਰਾ ਠੀਕ ਹੋ ਗਿਆ। ਇਹ ਹੈਗਾ ਗੱਭਰੂ ਪਾਊਡਰ ਸਾਡੇ ਉਹਨਾਂ ਭਰਾਵਾਂ ਲਈ ਜਿਹੜੇ ਥੱਕੇ ਰਹਿੰਦੇ ਆ, ਥਕਾਵਟ ਰਹਿੰਦੀ ਆ, ਸ਼ੂਗਰ ਦੀ ਬਿਮਾਰੀ ਕਰਕੇ ਕਮਜ਼ੋਰੀ ਆਉਂਦੀ ਆ ਜਾਂ ਹੋਰ ਕਈ ਕਾਰਨਾਂ ਕਰਕੇ ਵੀ ਵੀਕਨੈਸ ਆਉਂਦੀ ਆ, ਜਾਂ ਜਦੋਂ ਪੰਜਾਹ ਸਾਲ ਦੀ ਉਮਰ ਹੋ ਜਾਂਦੀ ਹੈ, ਚਾਲੀ ਸਾਲ ਦੀ ਉਮਰ ਹੋ ਜਾਂਦੀ ਹੈ, ਉਸ ਤੋਂ ਬਾਅਦ ਬਾਡੀ ਦੇ ਵਿੱਚ ਹਲਕੀ ਹਲਕੀ ਵੀਕਨੈਸ ਆਉਂਦੀ ਹੈ, ਉਹਦੇ ਵਾਸਤੇ ਜਿਹੜਾ ਗੱਭਰੂ ਪਾਊਡਰ ਹੈ, ਇਹਨੂੰ ਇੱਕ ਚਮਚਾ ਰੋਜ਼ ਸਵੇਰੇ ਸ਼ਾਮ ਖਾਣ ਦੇ ਨਾਲ ਬਾਡੀ ਦੇ ਵਿੱਚ ਬੀਰਜ ਔਰ ਬਲੱਡ ਦੀ ਕੁਆਲਿਟੀ ਬਹੁਤ ਵਧੀਆ ਹੋ ਜਾਂਦੀ ਹੈ। ਤੇ ਦੂਸਰਾ ਅਸੀਂ ਇਹਦੇ ਨਾਲ ਦਿੱਤਾ ਸ਼ਿਲਾਜੀਤ। ਹੁਣ ਸ਼ਿਲਾਜੀਤ ਦੇ ਵਿੱਚ ਇੱਕ ਤਾਂ ਇਹ ਕੈਪਸੂਲ ਹੈ, ਸੂਰਿਆਤਾਪੀ ਸ਼ਿਲਾਜੀਤ ਕੈਪਸੂਲ ਹੈ। ਇਹ ਜਿਹੜਾ ਕੈਪਸੂਲ ਹੈ, ਇਹ ਇੱਕ ਸਵੇਰ ਸ਼ਾਮ ਲੈਣਾ, ਤਾਂ ਵੀ ਉਨੀ ਐਨਰਜੀ ਇਹ ਚੋਂ ਨਹੀਂ ਮਿਲਦੀ ਸੀ ਜਿੰਨੀ ਐਨਰਜੀ ਸੂਰਿਆਤਾਪੀ ਸ਼ਿਲਾਜੀਤ ਚੋਂ ਮਿਲ ਰਹੀ ਹੈ ਹੁਣ, ਜਿਹੜਾ ਅਸੀਂ ਇਹ ਗੋਲਡ ਆਇਰਨ ਸਿਰਪ ਬਣਾਇਆ। ਇਹਦੇ 'ਚ ਕੀ ਕੀਤਾ? ਅਸ਼ਵਗੰਧ, ਸ਼ਤਾਵਰ, ਸਫੈਦ ਮੁਸਲੀ ਤੇ ਲੋਹਾ ਭਸਮ, ਇਹ ਚੀਜ਼ਾਂ ਦਾ ਐਕਸਟ੍ਰੈਕਟ ਪਾਇਆ, ਨਾਲ ਇਹਦੇ ਚੌਦਾਂ ਜੜੀ ਬੂਟੀਆਂ ਹੋਰ ਪਾਈਆਂ ਤੇ ਫਿਰ ਇਹ 'ਚ ਪਈ ਸ਼ਿਲਾਜੀਤ, ਪਿਓਰ ਸੂਰਿਆਤਾਪੀ ਸ਼ਿਲਾਜੀਤ, ਔਰ ਫਿਰ ਇਹਨੂੰ ਚਾਕਲੇਟ ਫਲੇਵਰ ਦਿੱਤਾ ਤਾਂ ਕਿ ਇਹਨੂੰ ਖਾਣ ਦਾ ਵੀ ਆਨੰਦ ਆਵੇ। ਇਹ ਇਹ ਸੌ ਗ੍ਰਾਮ ਦਾ ਪੀਸ ਹੈ, ਬਹੁਤ ਵਧੀਆ। ਇਹ ਮਾਤਾ ਭੈਣਾਂ ਵੀ ਖਾਂਦੀਆਂ ਨੇ, ਇਹ ਸਾਡੇ ਭਰਾ ਵੀ ਖਾਂਦੇ ਆ। ਮਤਲਬ ਜਦੋਂ ਕੋਈ ਲੇਡੀ ਕਹਿੰਦੀ ਆ ਨਾ, ਵੀਰੇ ਪ੍ਰੈਗਨੈਂਸੀ ਤੋਂ ਬਾਅਦ ਅਗਰ ਕੋਈ ਚੰਗੀ ਚੀਜ਼ ਖਾਈਏ ਅਸੀਂ ਜਿਹਦਾ ਫਾਇਦਾ ਸਾਨੂੰ ਰਵੇ, ਤਾਂ ਅਸੀਂ ਕਹਿੰਦੇ ਹੁੰਦੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਫਾਇਦੇਮੰਦ ਨੇ। ਆਪਣੇ ਵੈਦ ਜੀ ਦੀ ਸਲਾਹ ਦੇ ਨਾਲ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹ ਜਿਹੜੇ ਪੇਸ਼ੈਂਟ ਆ, ਉਹ ਜਦੋਂ ਇਹਨਾਂ ਚੀਜ਼ਾਂ ਨੂੰ ਖਾਂਦੇ ਆ ਤਾਂ ਕਮਾਲ ਦੇ ਰਿਜ਼ਲਟ ਆਉਂਦੇ ਆ। ਸੂਰਿਆਤਾਪੀ ਸ਼ਿਲਾਜੀਤ ਤੇ ਇਹਦੇ ਨਾਲ ਜਿਹੜਾ ਕਹਿ ਲਓ ਕਿ ਗੱਭਰੂ ਪਾਊਡਰ। ਗੱਭਰੂ ਪਾਊਡਰ ਇੱਕ ਆਪਣੇ ਆਪ 'ਚ ਮਿਸਾਲ ਹੈ ਜੀ। ਇਹ 'ਚ ਉਹ ਚੀਜ਼ਾਂ ਨੇ, ਕੇਸਰ, ਕਸਤੂਰੀ, ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਮਤਲਬ ਕਿ ਗੌਰਮੈਂਟ ਤੋਂ ਅਪਰੂਵਡ ਨੇ, ਜੀ ਐਮ ਪੀ ਸਰਟੀਫਾਈਡ ਆ ਔਰ ਸਾਨੂੰ ਬਹੁਤ ਫਾਇਦਾ ਕਰਦੀਆਂ ਨੇ। ਜਿਹੜੇ ਲੋਕ ਭਟਕਦੇ ਨੇ ਕਿ ਹਰ ਵਕਤ ਜੀ ਸਟੈਮਿਨਾ ਨਹੀਂ ਹੈਗਾ, ਵੀਕਨੈਸ ਆਉਂਦੀ ਰਹਿੰਦੀ ਆ, ਸ਼ੂਗਰ ਕਰਕੇ ਬਿਲਕੁਲ ਹੀ ਰੋਮਾਂਸ ਜਿਹੜਾ ਲਾਈਫ 'ਚੋਂ ਖਤਮ ਹੋ ਗਿਆ, ਉਹਨਾਂ ਲੋਕਾਂ ਵਾਸਤੇ ਇਹ ਗੱਭਰੂ ਡਾਈਟ ਔਰ ਨਾਲ ਹੀ ਸ਼ਿਲਾਜੀਤ ਜਿਹੜਾ ਹੈਗਾ ਲੋਹਾ ਆਇਰਨ ਸਿਰਪ ਜਿਹਨੂੰ ਅਸੀਂ ਕਹਿੰਦੇ ਆ, ਉਹ ਵਾਲਾ ਬਹੁਤ ਗਜ਼ਬ ਦਾ ਰਿਜ਼ਲਟ ਕਰਦਾ। ਸਤਿ ਸ੍ਰੀ ਅਕਾਲ ਜੀ। ਬਾਕੀ ਜੇ ਤੁਹਾਨੂੰ ਚਾਹੀਦਾ ਪ੍ਰੋਡਕਟ ਨਾ, ਇਹਦੇ ਬਾਰੇ ਹੋਰ ਜ਼ਿਆਦਾ ਆਪਾਂ ਜਾਣਕਾਰੀ ਲੈਣੀ ਆ, ਤਾਂ ਇਹ ਜਿਹੜਾ ਸਕਰੀਨ ਦੇ ਉੱਤੇ ਸਕੈਨਰ ਲੱਗਿਆ ਹੋਇਆ ਉਹ ਵੀ ਤੁਸੀਂ ਸਰਚ ਕਰ ਸਕਦੇ ਹੋ, ਜਾਂ ਫਿਰ ਸਾਡੀ ਜਿਹੜੀ ਸਾਈਟ ਆ W W W dot Vaidban dot com 'ਤੇ ਜਾ ਕੇ ਤੁਸੀਂ ਇਸ ਪ੍ਰੋਡਕਟ ਨੂੰ ਬਾਏ ਕਰ ਸਕਦੇ ਹੋ, ਇਹਦੇ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਵੈਦ ਜੀ ਨਾਲ ਸਲਾਹ ਕਰਨੀ ਹੈ, ਮੇਰੇ ਨਾਲ ਗੱਲ ਕਰਨੀ ਹੈ, ਉੱਥੇ ਆਪਣੀ ਫੀਸ ਪੇ ਕਰਕੇ ਤੁਸੀਂ ਟਾਈਮ ਸੈੱਟ ਕਰ ਸਕਦੇ ਹੋ, ਗੱਲਬਾਤ ਕਰਕੇ ਤੁਸੀਂ ਘਰੇ ਬੈਠੇ ਇਹਨੂੰ ਮੰਗਵਾ ਸਕਦੇ ਹੋ ਜਾਂ ਆ ਕੇ ਮਿਲ ਵੀ ਸਕਦੇ ਹੋ।
ਸੋ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਬੇਸਡ ਪ੍ਰੋਡਕਟ ਆ ਰਹੇ ਹੁੰਦੇ ਨੇ। ਕਈ ਵਾਰੀ ਉਹ ਜੋ ਯੂਜ਼ ਕੀਤੇ ਜਾਂਦੇ ਨੇ, ਉਸ ਦਾ ਫਾਇਦਾ ਹੋਣ ਦੀ ਜਗ੍ਹਾ ਉਸਦੇ ਕਈ ਤਰ੍ਹਾਂ ਦੇ ਸਾਈਡ ਇਫੈਕਟਸ ਹੋ ਜਾਂਦੇ ਨੇ। ਪਰ ਜਦੋਂ ਆਪਾਂ ਆਯੁਰਵੈਦ ਦੀ ਗੱਲ ਕਰਦੇ ਹਾਂ, ਇਹ ਕੁਦਰਤ ਵੱਲੋਂ ਦਿੱਤੀਆਂ ਜੜੀ ਬੂਟੀਆਂ ਦੇ ਨਾਲ ਨੁਸਖੇ ਤਿਆਰ ਹੁੰਦੇ ਨੇ। ਸੋ ਜ਼ਰੂਰ ਤੁਸੀਂ ਕੰਸਲਟ ਕਰ ਸਕਦੇ ਹੋ ਵੈਦਵਾਨ ਆਯੁਰਵੈਦ ਦੇ ਨਾਲ। ਜਿਹੜੇ ਨੰਬਰ ਦਿੱਤੇ ਗਏ ਨੇ, ਇਹਨਾਂ ਉੱਪਰ ਕਾਲ ਕਰਕੇ ਵੀ ਤੁਸੀਂ ਇਹਨਾਂ ਪ੍ਰੋਡਕਟਸ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅਗਰ ਕੋਈ ਵੀ ਇਹਨਾਂ ਵਿੱਚੋਂ ਚੀਜ਼ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਸਿੱਧਾ W W W dot Vaidban dot com website ਤੇ ਜਾਓ ਤੇ ਉੱਥੇ ਤੁਸੀਂ ਆਨਲਾਈਨ ਵੀ ਪਰਚੇਜ਼ ਕਰ ਸਕਦੇ ਹੋ। ਆਪਣੇ ਸੁਝਾਅ, ਆਪਣੇ ਸਵਾਲ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਮੇਰੇ ਨਾਲ ਸਾਂਝੇ ਕਰ ਸਕਦੇ ਹੋ ਤਾਂ ਕਿ ਅਸੀਂ ਅੱਗੋਂ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆ ਸਕੀਏ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ, ਜਾਂ ਫਿਰ ਮੇਰੀ email I D health advice with Harjot Kaur at the rate Gmail dot com ਤੇ ਵੀ ਤੁਸੀਂ ਈਮੇਲ ਕਰ ਸਕਦੇ ਹੋ। ਸੋ ਪੇਜ ਨੂੰ ਅਗਰ ਹਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ ਅਤੇ ਜੇਕਰ ਮੇਰੇ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।